ਮੈਂ ਤੁਹਾਡੇ ਨਾਲ ਗੱਡੀਆਂ ਪੰਜਾਬ ਦੇ ਅੰਦਰ ਪਲਾਕ ਸੰਪਤੀ ਤੇ ਜ਼ਿਲ੍ਹਾ ਪੰਚਾਇਤ ਦੀਆਂ ਚੋਣਾਂ ਹੋਦੀਆਂ ਉਹਦੇ ਬਾਤ ਜਿਹੜਾ ਦੋਚਾ ਗੱਲਾਂ ਤੁਹਾਡੀਆਂ ਕਾਮੀਆਂ ਚੋਂ ਦਾ ਸੀਗਾ ਸਦਾਤ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 45 ਸਾਲ ਪੰਜਾਬ ਵਿੱਚ ਪਿੰਡਾਂ ਵਿੱਚ ਜਿਹੜਾ ਵਿਕਾਸ ਕੀਤਾ ਉਸ ਵਿਕਾਸ ਦਾ ਅਸਰ ਜਿਹੜਾ ਹੁਣ ਜਿਹੜਾ ਰਿਸਪਾਂਸ ਜ਼ਿਲ੍ਹਾ ਪੰਚਾਇਤ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮਿਲ ਰਿਹਾ ਉਹਦੇ ਬਾਅਦ ਵਿੱਚ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਅਸੀਂ ਜਿਹੜਾ 6 ਮਹੀਨੇ 'ਚ ਜੋਦ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ ਜਿਹੜਾ ਕਰੀਬ 6000 ਪਿੰਡਾਂ ਦੇ ਵਿੱਚ ਬਹੁਤ ਜ਼ਬਰਦਸਤ ਅਸਰ ਹੋਇਆ ਉਹਦੇ ਉੱਥੇ 50% ਤੋਂ ਵੱਧ ਜਿਹੜੇ ਉਹ ਪਿੰਡ ਨਸ਼ਾ ਮੁਕਤ ਹੋਏ ਉਹਨਾਂ ਦੇ ਵਿੱਚ ਅਸੀਂ ਇੰਨੀਆਂ ਪਿੰਡਾਂ ਦੇ ਵਿੱਚ ਜਿਹੜਾ ਕੰਮ ਕੀਤਾ ਜੋਦ ਨਸ਼ਿਆਂ ਦੇ ਵਿਰੁੱਧ ਕਦੀ 1000 ਤੋਂ ਉੱਪਰ ਪਿੰਡ ਇਦਾਂ ਦੇ ਵੀ ਆ ਜਿੱਥੇ ਪੂਰਾ ਪੂਰਾ ਪਿੰਡ ਜਿਹੜਾ ਨਸ਼ਾ ਮੁਕਤ ਹੋ ਗਿਆ ਕੁੱਲ ਮਿਲਾ ਕੇ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਸੀਗੀ ਇਹਦਾ ਅਸਰ ਪੰਜਾਬ ਦੇ ਵਿੱਚ ਹੁਣ ਵੇਖਣ ਨੂੰ ਮਿਲਿਆ ਉਹ ਪੰਜਾਬ ਦੇ ਲੋਕ ਸਮਝਦੇ ਆ ਕਿ ਬਹੁਤ ਵਧੀਆ ਮੁਹਿੰਮ ਸੀਗੀ ਭਾਵੇਂ ਇਹ ਸੱਚ ਹੈ ਕਿ ਨਸ਼ਾ ਪੂਰਾ ਖਤਮ ਨਹੀਂ ਹੋਇਆ ਬੜੇ ਬੇहद ਜਿਆਦਾ ਕੰਟਰੋਲ ਕੀਤਾ ਗਿਆ ਉਦੋਂ ਨਸ਼ਿਆਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਦੇ ਵਿੱਚ ਮਾਨਸਾਹਬ ਦੀ ਸਰਕਾਰ ਨੇ 3100 ਸਟੇਡੀਅਮ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਸ਼ੁਰੂ ਕੀਤੇ ਆ 3100 ਪੂਰੇ ਪੰਜਾਬ ਦੇ ਵਿੱਚ ਹਰ ਹਲਕੇ ਦੇ ਵਿੱਚ 30 35 35 ਜਿਹੜੇ ਸਟੇਡੀਅਮ ਆ ਉਹ ਵੰਡਦੇ ਕਿਉਂਕਿ ਅਸੀਂ ਸਮਝਦੇ ਆ ਕਿ ਜੂਥ ਜਿਹੜਾ ਉਹ ਖੇਡਾਂ ਦੇ ਬਾਅਦ ਜਿਹੜਾ ਔਕਸਤ ਹੋਵੇ ਔ ਨਸ਼ਿਆਂ ਤੋਂ ਦੂਰ ਹੋਵੇ ਉਹਦਾ ਵੀ ਬਹੁਤ ਵੱਡਾ ਇੱਕ ਇਤਿਸ਼ਾਦ ਅਸੀਂ ਜਦੋਂ ਜਾਂਦੇ ਆ ਸਟੇਡੀਅਮ ਦਾ ਨੀ ਪੱਥਰ ਰੱਖਣ ਤੇ ਜੂਥ ਜਿਹੜਾ ਖਾਸ ਤੌਰ ਤੇ ਉੱਥੇ ਆਉਂਦਾ ਤੇ ਬੜਾ ਖੁਸ਼ ਹੁੰਦਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਜੋ ਕਿਹਾ ਸੀਗਾ ਉਹ ਕਰ ਦੇ ਬਿਜਲੀ ਤੇ ਅਸੀਂ ਪਹਿਲਾਂ ਹੀ ਫਰੀ ਦੇ ਦੇ ਜਦੋਂ ਦੀ ਸਰਕਾਰ ਬਣੀ ਐ ਹਰ ਬੰਦੇ ਦਾ ਪੰਜ ਪੰਜ ਛੇ ਛੇ ਆਧੁਕੀਆ ਮਹੀਨੇ ਦਾ ਮਾਫ ਹੋ ਰਿਹਾ ਹਰ ਇੱਕ ਨੂੰ ਫਾਇਦਾ ਹੋ ਰਿਹਾ ਔਰ ਬਿਨਾ ਕਿਸੇ ਜਾਤ ਪਾਤ ਉੱਚ ਨੀਚ ਕੋਈ ਤੰਦਬਖਰੀਮਾ ਕੁਛ ਨਹੀਂ ਹੈ ਕੋਈ ਅਮੀਰੀ ਗਰੀਬੀ ਵਾਲੀ ਨਹੀਂ ਹੈ ਸਭ ਨੂੰ ਜਿਹੜਾ ਉਹ ਅਸੀਂ ਇਹ ਬਿਜਲੀ ਫ੍ਰੀ ਜਿਹੜੀ ਦੇ ਦੇ ਔਰ ਪੰਜਾਬ ਦੇ ਵਿੱਚ ਜਿਹੜੀਆਂ 44000 ਲੱਖ ਕਰੋੜ ਜਿਹੜੀਆਂ ਉਹ ਬਲਾ ਜਿਹੜਾ ਉਹ ਸ਼ੁਰੂ ਕੀਤੀ ਐ ਉਹ ਪਿੰਡੂ ਲਿੰਕ ਰੋੜ ਛੜਕਾਂ ਜਿਹੜੀਆਂ ਕੋਈ ਸ਼ੜਕ 3 ਕਿਲੋਮੀਟਰ ਦੀ ਆ ਕੋਈ 4 ਦੀ ਆ ਕੋਈ 2 ਕਿਲੋਮੀਟਰ ਦੀ ਆ ਕੋਈ 5 ਦੀ ਆ ਕੋਈ 6 ਦੀ ਐ ਪਿੰਡਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਪਿੰਡਾਂ ਦੇ ਵਿੱਚ ਲਿੰਕ ਰੋੜ ਹੋਣੀਆਂ ਬਹੁਤ ਜ਼ੂਰੀ ਸੀਗੀਆਂ ਲਿੰਕ ਰੋੜ ਬਹੁਤ ਖਰਾਬ ਸੀਗੀਆਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਮਲਤ ਜਦੋਂ ਵਧ ਰਹੀ ਹੈ ਤੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਣਦੇ ਹ ਜਦੋਂ ਸਾਡੇ ਐਮ ਐਲ ਏ ਮੰਤਰੀ ਜਾਦੇ ਤੇ ਉਸ ਸਮੇਂ ਇਹ ਵਿਕਾਸ ਦੇ ਜਿਹੜੇ ਕੰਮ ਕੀਤੇ ਆ ਉਹ ਵਿਕਾਸ ਦੇ ਕੰਮ ਕਰਕੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੋਣ ਮੈਨੂੰ ਬਹੁਤ ਵੱਡਾ ਹਲਾਰਾ ਜਿਹੜਾ ਉਹ ਮੈ ਰਿਆ ਜਿੱਥੇ-ਜਿੱਥੇ ਵੀ ਕਿਤੇ ਮਹੱਲਾ ਕਲੀਨਿਕ ਬਣੇ ਉਹ ਮਹੱਲਾ ਕਲੀਨਿਕ ਇਹਨੇ ਕਾਗਜ਼ ਸਾਬ ਤੋਂ ਆਮ ਲੋਕਾਂ ਵਾਸਤੇ ਆਮ ਲੋਕਾਂ ਦੀ ਜਿਹੜੇ ਇਹ ਬਹੱਲਾ ਕਲੀਨਿਕ ਆ ਉਹਨਾਂ ਦੇ ਅੰਦਰ ਜਿਹੜੇ ਟੈਸਟ ਕਰਾਉਂਦੇ ਆ ਉਹਨਾਂ ਦੇ ਅੰਦਰ ਜਿਹੜੀਆਂ ਫਰੀ ਦਵਾਈਆਂ ਮਿਲਦੀਆਂ ਉਹ ਇੰਨੀਆਂ ਕਾਰਗਰ ਸਾਬਤ ਹੋਈਆਂ ਹੁਣ ਜਦੋਂ ਅਸੀਂ ਜਾਣੇ ਆ ਤੇ ਲੋਕ ਇਹ ਗੱਲ ਦੱਸਦੇ ਆ ਔਰ ਕਰੀਬ 60000 ਦੇ ਕਰੀਬ ਜਿਹੜਾ ਮਾਨ ਸਾਹਿਬ ਨੇ ਮੱਲਾ ਪੰਜਾਬ ਦੇ ਵਿੱਚ ਜਿਹੜੀਆਂ ਜਵਾਬਾਂ ਦਿੱਤੀਆਂ ਉਹਦੇ ਚੋਂ ਵੀ ਬਹੁਤ ਸਾਰੇ ਲੋਕ ਸਾਡੇ ਪਿੰਡਾਂ ਨਾਲ ਸੰਬੰਧਿਤ ਨੇ ਪਿੰਡਾਂ ਦੇ ਸਾਡੇ ਨੌਜਵਾਨ ਕੁੜੀਆਂ ਮੁੰਡੇ ਨੇ ਜਦੋਂ ਸੀ ਪਿੰਡਾਂ ਤੇ ਜਾਂਦੇ ਆ ਉਦੋਂ ਦੱਸਦੇ ਆ ਕਿ ਸਾਨੂੰ ਵੀ ਨੌਕਰੀ ਮਿਲੀ ਆ ਜੀ ਸਾਨੂੰ ਵੀ ਮਾਨ ਸਾਹਿਬ ਦੀ ਸਰਕਾਰ ਨੇ ਨੌਕਰੀ ਦਿੱਤੀ ਆ ਇਹ ਸਰ ਚਾਹੇ ਆਪਾਂ ਨੌਕਰੀਆਂ ਕਰੇ ਚਾਹੇ ਆਪਾਂ ਸਕੂਲ ਇਹਨੇ ਨੇ ਵਧੀਆ ਬਣਾ ਦਿੱਤੇ ਸਾਡੇ ਪਿੰਡਾਂ ਦੇ ਸਕੂਲ ਸਾਡੇ ਬਾਰਡਰ ਦੇ ਸਕੂਲ ਮਾਨ ਸਾਹਿਬ ਨੇ ਇਹਨੇ ਪੈਸੇ ਦਿੱਤੇ ਆ ਸਕੂਲਾਂ ਦੇ ਅੰਦਰ ਕਲਾਸ ਰੂਮ ਵਧੀਆ ਬਣ ਗਏ ਸਕੂਲਾਂ ਦੇ ਅੰਦਰ ਜਿਹੜਾ ਇਹ ਟੀਚਰ ਵਧੀਆ ਰੱਖਦੇ ਆ ਲੈਬਾਂ ਕੰਪਿਊਟਰ ਹਾਤੀ ਜਿਹੜੀਆਂ ਫਰੀ ਕਿਤਾਬਾਂ ਫਰੀ ਡਰੈਸਿਸ ਵਗੈਰਾ ਸਕੂਲਾਂ ਦੇ ਵਿੱਚ ਉਹ ਅਸੀਂ ਦੇ ਦੇ ਔਰ ਜਦੋਂ ਅਸੀਂ ਕਹਿੰਦੇ ਸੀ ਕਿ ਨਹਿਰੀ ਪਾਣੀ ਪੰਜਾਬ ਦੀ ਹੱਦ ਉੱਕਰ ਦੇ ਉੱਤੇ ਪਹੁੰਚਾਵਾਂਗੇ ਤੇ ਉਦੋਂ ਸਾਡੇ ਵਿਰੋਧੀ ਸਾਨੂੰ ਜਿਹੜਾ ਉਹ ਬਖੌਲ ਕਰਦੇ ਸੀਗੇ ਕਿ ਇਹ ਕਿੱਦਾਂ ਸੰਭਵ ਹੋ ਜੂਗਾ ਜਿੱਥੇ 25-32 ਸਾਲ ਪਾਣੀ ਨਹੀਂ ਗਿਆ ਉੱਥੇ ਮਾਨਸਾਬ ਦੀ ਸਰਕਾਰ ਨੇ ਐਰਕਾ ਪਾਣੀ ਨਹਿਰੀ ਪਾਣੀ ਪਿਛਲੇ ਸਾਲ ਤੇ ਅਤਕਾ ਜਿਹੜਾ ਪੰਜਾਬ ਦੀ ਹੱਦ ਉੱਕਰ ਦੇ ਉੱਤੇ ਜਿਹੜਾ ਪਹੁੰਚਾਇਆ ਤੋਂ ਦਾ ਫਾਇਦਾ ਹੋਇਆ ਕਿ ਤੱਟ ਹੀੜ ਦੇ ਪਾਣੀ ਦਾ ਕੁਛ ਲੈਵਲ ਜਿਹੜਾ ਸੁਧਰਨਾ ਸ਼ੁਰੂ ਹੋ ਗਿਆ ਇਸ ਕਰਕੇ ਮਾਨ ਸਾਹਿਬ ਦੀ ਸਰਕਾਰ ਨੇ ਜਿੰਨੇ ਕੰਮ ਕਹੇ ਹੀ ਉਹ ਵੀ ਉਹ ਤੋਂ ਵੱਧ ਜਿੰਨੇ ਕੰਮ ਹੁਣ ਹੋ ਰਹੇ ਪਿੰਡਾਂ ਦੇ ਵਿੱਚ ਅਸੀਂ ਛੱਪੜ ਬਣਾ ਰਹੇ ਹਾਂ ਪਿੰਡਾਂ ਦੇ ਵਿੱਚ ਅਸੀਂ ਫਿਰਦੀਆਂ ਬਣਾ ਰਹੇ ਪਿੰਡਾਂ ਦੇ ਵਿੱਚ ਅਸੀਂ ਗਲੀਆਂ ਨਾਗੀਆਂ ਬਣਾ ਰਹੇ ਉਹਦੇ ਕਰਕੇ ਬਲਾਕ ਸਭਤੀ ਦੇ ਜ਼ਿਲ੍ਹਾ ਪੁਰੇਸ਼ਦੀਆਂ ਚੋਣਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਹੰਗਾਰਾ ਜਿਹੜਾ ਮੇਦਿਆ ਬਹੁਤ ਵੱਡਾ ਰਿਸਪੌਂਸ ਮਿਲਿਆ ਉਹਦਾ ਵੱਡੀ ਅਸੀਂ ਜਿੱਤ ਪ੍ਰਾਪਤ ਜਿਹੜੀ ਕਰਾਂਗੇ ਵੱਡੇ ਲੈਵਲ ਦੇ ਉੱਤੇ ਜਿੱਤਾਂਗੇ ਪਰ ਜਿੱਤਾਂਗੇ ਵਿਕਾਸ ਦੇ ਸੱਤੇ ਕੋਈ ਧੱਕਾ ਨਹੀਂ ਕੋਈ ਗੁੰਡਾਗਰਦੀ ਨਹੀਂ ਕੁਝ ਨਹੀਂ ਅਸੀਂ ਜਿਹੜਾ ਵਿਕਾਸ ਕੀਤਾ ਉਹ ਵਿਕਾਸ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਲੈ ਕੇ ਵੀ ਗਏ ਆ ਪਿੰਡਾਂ ਦੇ ਲੋਕਾਂ ਨੂੰ ਪਤਾ ਇਸ ਕਰਕੇ ਸਾਡੀ ਪਾਰਟੀ ਜਿਹੜੀ ਆ ਉਹ ਬਲਾਕ ਸੰਮਤੀ ਦੇ ਜਿਹੜਾ ਪ੍ਰੀਸ਼ਦੀਆਂ ਚੋਣਾਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਜਿੱਤੂਗੀ ਉਹ ਬਹੁਤ ਲੀਡ ਨਾਲ ਜਿੱਤੂਗੀ ਕਿਉਂਕਿ ਸਦਾ ਭਗਵਾਨ ਸਿੰਘ ਮਾਨ ਦੀ ਸਰਕਾਰ ਨੇ ਪਿੰਡਾਂ ਦੇ ਵਿਕਾਸ ਵਾਸਤੇ ਪਿੰਡਾਂ ਦੀਆਂ ਲਿੰਕ ਰੋਡਾਂ ਵਾਸਤੇ ਪਿੰਡਾਂ ਦੀਆਂ ਡਿਸਪੈਂਸਰੀਆਂ ਵਾਸਤੇ ਪਿੰਡਾਂ ਦੇ ਸਕੂਲਾਂ ਵਾਸਤੇ ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਨੌਕਰੀ ਦੇਣ ਵਾਸਤੇ ਜੋ ਪਧਾਲੇ ਕੀਤੇ ਆ ਉਹ ਤੁਹਾਨੂੰ ਬਲਾਸਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟ ਜਿਹੜੇ ਦੱਸਣਗੇ ਮੈਂ ਬਸ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਈ ਵਿਕਾਸ ਦੇ ਉੱਤੇ ਇਲੈਕਸ਼ਨ ਲੜੇ ਵਕਾਸ ਵਾਸਤੇ ਵਕਾਸ ਦੇ ਨਾਦੇ ਤੇ ਇਲੈਕਸ਼ਨ ਲਾੜੇ ਤੇ ਵਕਾਸ ਜਿਹੜਾ ਕੀਤਾ ਲੋਕਾਂ ਨੂੰ ਦੱਸ ਰਹੇ ਤੇ ਇਹਦਾ ਸਪੋਰਟ 14 ਤਰੀਕ ਨੂੰ ਲੋਕ ਬਹੁਤ ਵੱਡੀ ਪੱਧਰ ਤੇ ਜੇਨ ਦੇਣ ਜਾ ਰਹੇ ਸਾਡੇ ਪੂਰੇ ਪੰਜਾਬ ਦੇ ਚ ਐਮ ਐਲ ਏ ਮੰਤਰੀ ਸਾਹਿਬਾਨ ਜਿਹੜੇ ਹਲਕਾ ਇੰਚਾਰਜ ਜਿਹੜੇ ਕੰਪੇਨ ਕਰਦੇ ਸਾਰਿਆਂ ਦੀ ਰਿਪੋਰਟਾ ਕਿ ਬਹੁਤ ਵਧੀਆ ਜਿਹੜਾ ਮਤਲਬ ਪਿੰਡਾਂ ਦੇ ਲੋਕ ਪਿਆਰ ਕਰਦੇ ਬਹੁਤ ਵਧੀਆ ਜਿਹੜੇ ਕੰਮ ਕੀਤੇ ਸੀ ਉਹ ਰਿਜ਼ਲਟ ਉਹਨੇ ਜਿਹੜੇ ਸ਼ੁਰੂ ਹੋ ਗਿਆ ਬਸ ਇਹ ਤੁਹਾਡੇ ਲਈ ਕਹਿਣਾ ਚਾਹੁੰਦਾ ਸੀਗਾ